ਤੇ ਨਾਲ ਹੀ ਜਿੰਨੇ ਬੱਚਿਆਂ ਨੇ ਭਾਗ ਲਿਆ, ਸਾਰਿਆਂ ਦਾ ਸਨਮਾਨ ਹੋਵੇਗਾ। ਇਸ ਲਈ ਮੇਰੀ ਬੇਨਤੀ ਹੈ ਕਿ ਪੰਜ ਚਾਰ ਮਿੰਟਾਂ ਦੇ ਵਿੱਚ ਵਿੱਚ ਆਪੋ ਆਪਣੀਆਂ ਪੂਣੀਆਂ ਕਰਨ ਉਪਰੰਤ ਜਿੱਥੇ ਜਿੱਥੇ ਤੁਹਾਨੂੰ ਜਗ੍ਹਾ ਦਿੱਤੀ ਗਈ ਹੈ, ਕਿਰਪਾ ਕਰਕੇ ਆਪੋ ਆਪਣੀ ਜਗ੍ਹਾ ਤੇ ਬੈਠਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਤਾਰ ਆਉਂਦੀ ਹੈ, ਸਾਰੇ ਬੱਚਿਆਂ ਨੇ ਸਜਾਉਣੀ ਹੈ। ਦਸਤਾਰ ਦੀ ਸਫਾਈ ਹੋਣੀ ਲਾਜ਼ਮੀ ਹੈ। ਦਸਤਾਰ ਪ੍ਰਤੀ ਨੌਲੇਜ ਹੋਣੀ ਲਾਜ਼ਮੀ ਹੈ ਜਿਹੜੀ ਤੁਸੀਂ ਸਜਾਈ ਹੈ। ਅੱਠ ਸਾਲ ਤੋਂ ਲੈ ਕੇ ਗਿਆਰਾਂ ਸਾਲ ਤੱਕ ਦੀ ਇੱਕ ਕੈਟਾਗਰੀ ਜਿਹੜੀਆਂ ਪਹਿਲੀਆਂ ਦੋ ਲਾਈਨਾਂ ਨੇ, ਤੇ ਬਾਰਾਂ ਸਾਲ ਤੋਂ ਉੱਪਰ ਜਿੰਨੇ ਬੱਚੇ ਨੇ, ਇੱਕ ਕੈਟਾਗਰੀ ਉਹਨਾਂ ਦੀ ਹੈ। ਸਮਝ ਗਏ ਬੱਚਿਓ? ਪੰਦਰਾਂ ਮਿੰਟਾਂ ਦੇ ਵਿੱਚ ਦਸਤਾਰ ਸਜਾਉਣੀ ਹੈ। ਉਸ ਤੋਂ ਪਹਿਲਾਂ ਆਪਾਂ ਦੋ ਮਿੰਟ ਦੇ ਲਈ ਸਿਮਰਨ ਕਰਾਂਗੇ। ਇੱਕ ਵਾਰੀ ਮੈਂ ਬੋਲੂੰਗਾ ਤੇ ਇੱਕ ਵਾਰੀ ਤੁਸੀਂ ਉਹਦਾ ਜਵਾਬ ਦਿਓ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਟਾਈਮ ਸਟਾਰਟ ਹੋ।
ਦਸਤਾਰ ਸਜਾਉਣ ਦੇ ਲਈ ਦਿੱਤਾ ਸਮਾਂ ਸਮਾਪਤ ਹੈ ਜੀ। ਬੋਲੇ ਸੋ ਨਿਹਾਲ।
ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ, ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ। ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ। ਇਹ ਹੈ ਪ੍ਰਤੀਕ ਖਾਲਸਾਈ ਸ਼ਾਨ ਦਾ, ਦੁਨੀਆ 'ਚ ਤੇਰੀ ਵੱਖਰੀ ਪਛਾਣ ਦਾ। ਦੇਖ ਤੇਰੀ ਦੇਖ ਤੇਰੀ ਇਸ ਨੇ ਸ਼ਿੰਗਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ। ਪੱਗ ਦੀ ਬਹਾਲੀ ਲਈ, ਪੱਗ ਦੀ ਬਹਾਲੀ ਲਈ ਜਲਾਏ ਮੋਰਚੇ, ਗੁਰੂ ਕਿਰਪਾ ਨੇ ਜਿਤਾਏ ਮੋਰਚੇ। ਸਿੱਖ ਕੌਮ ਕਦੇ ਵੀ ਨਾ ਹਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾ। ਜਦੋਂ ਤੂੰ ਸਜਾਵੇਂ ਦਸਤਾਰ ਸਿਰ ਤੇ, ਬਾਜਾ ਵਾਲਾ ਦਿੰਦਾ ਹੈ ਪਿਆਰ ਸਿਰ ਤੇ। ਜਦੋਂ ਤੂੰ ਸਜਾਵੇਂ ਦਸਤਾਰ ਸਿਰ ਤੇ, ਬਾਜਾ ਵਾਲਾ ਦਿੰਦਾ ਹੈ ਪਿਆਰ ਸਿਰ ਤੇ। ਚੜ੍ਹ ਜਾਂਦੀ ਫਿਰ ਹੈ ਖੁਮਾਰੀ ਖਾਲਸਾ, ਪੱਗ ਨਾਲ ਤੇਰੀ ਦਸਤਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ। ਸੋਹਣਾ ਲੱਗੇ ਤੈਨੂੰ ਦਿੱਤਾ ਤਾਜ ਗੁਰੂ ਦਾ, ਵਧੇ ਫੁੱਲ ਖਾਲਸਾ ਜਹਾਨ ਗੁਰੂ ਦਾ, ਖਿੜੀ ਰਹੇ ਸਿੱਖੀ ਦੀ ਕਿਆਰੀ ਖਾਲਸਾ, ਪੱਗ ਨਾਲ ਤੇਰੀ ਦਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ।
ਪੂਰਾ ਨਾਂ ਕੀ ਹੈ ਤੇਰਾ? ਹਾਂ, ਭੁੱਲ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪੇ ਮੈਨੂੰ ਲੱਗਦਾ ਵੀ ਚਾਲੀ ਸਾਲ ਤੋਂ ਵੀਹ ਸਾਲ ਮੈਂ ਇਸ ਸੇਵਾ ਲਈ ਲਾ ਦਿੱਤੇ ਹੋਣਗੇ। ਦੋ ਹਜ਼ਾਰ ਸੱਤ ਤੋਂ ਲੈ ਕੇ ਸੇਵਾ ਸ਼ੁਰੂ ਕੀਤੀ ਹੋਈ ਹੈ। ਸਾਡੇ ਨਾਲ ਸਾਡੇ ਭਰਾ ਨੇ, ਸਾਡੇ ਕੋਚ ਸਾਹਿਬਾਨ ਨੇ, ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਇਹ ਹਰ ਰੋਜ਼ ਨਿਰਸਵਾਰਥ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਜੇਕਰ ਕਹੋ ਵੀ ਮਨਦੀਪ ਸਿੰਘ ਕੱਲਾ ਵੱਡਾ, ਕੱਲਾ ਕਦੇ ਕੋਈ ਨਹੀਂ ਵੱਡਾ ਹੋ ਸਕਦਾ। ਜੇਕਰ ਅੱਜ ਇਹ ਸਾਡਾ ਭਰਾ ਜੋਤੀ ਸੇਵਾ ਕਰਦਾ, ਉਹਦੇ ਨਾਲ ਤੁਸੀਂ ਨਗਰ ਦੇ ਨਗਰ ਨਿਵਾਸੀ, ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਭੈਣ ਭਾਈ ਸਹਿਯੋਗ ਦਿੰਦੇ ਹੋ, ਤਾਂ ਹੀ ਇਹ ਸਾਰੇ ਕਾਰਜ ਸੰਭਵ ਨੇ। ਜਿੱਥੇ ਤੁਸੀਂ ਬੱਚਿਆਂ ਨੂੰ ਸੰਥਿਆ ਕੀਰਤਨ ਦੀ, ਗੁਰਬਾਣੀ ਦੀ ਦਵਾਉਂਦੇ ਹੋ, ਤੁਹਾਡੇ ਨਗਰ ਦਾ ਨਾਂ ਵੀ ਰੌਸ਼ਨ ਕਰਕੇ ਆਉਂਦੇ ਨੇ ਹਰ ਜਗ੍ਹਾ ਜਾ ਕੇ। ਇਹ ਬੀਬੀ ਸਾਡੀ ਸਤਿਕਾਰਯੋਗ ਕੁਲਜੀਤ ਕੌਰ ਜੀ ਬੜੇ ਹੀ ਨਿਮਰਤਾ ਭਾਵਨਾ ਵਾਲੇ ਨੇ, ਜਿਹੜੇ ਕਿ ਤੁਹਾਡੇ ਇੱਥੇ ਨਗਰ ਦੇ ਵਿੱਚ ਸੇਵਾਵਾਂ ਨਿਭਾਉਂਦੇ ਨੇ। ਤੇ ਨਾਲ ਹੀ ਸਾਡੇ ਵਿਚਕਾਰ ਪੱਤਰਕਾਰ ਭਾਈਚਾਰੇ ਚੋਂ ਸੰਦੀਪ ਸਿੰਘ ਜੀ ਮੋਮਨਾਬਾਦੀ, ਪਰਮਜੀਤ ਸਿੰਘ ਸੰਗਾਲਾ ਸਪੋਕਸਮੈਨ ਤੋਂ, ਨਾਲ ਹੀ ਸੁੱਖਾ ਖੇੜੀ ਵਾਲਾ ਪੀਟੀਸੀ ਅਤੇ ਡੇਲੀ ਪੋਸਟ ਪੰਜਾਬੀ ਤੋਂ ਪਹੁੰਚੇ ਹੋਏ ਨੇ, ਜਿਹੜੇ ਕਿ ਤੁਹਾਡੀ ਅੱਜ ਦੀ ਸਾਰੀ ਖਬਰ ਦੀ ਕਵਰੇਜ। ਚਾਰ ਪੰਜ ਸਾਲ ਤੋਂ ਫੋਨ ਤੇ ਗੱਲ ਕਰਦਾ ਸੀ, ਵੀਰ ਜੀ ਸਾਡੇ ਪਿੰਡ ਆਇਓ, ਵੀਰ ਜੀ ਸਾਡੇ ਪਿੰਡ ਆਇਓ। ਮੈਂ ਕਿਹਾ ਵੀ ਕੀ ਗੱਲ, ਤੁਸੀਂ ਸਾਰੇ ਕਾਰਜ ਸੋਹਣੇ ਕਰਦੇ ਹੋ, ਕਰੀ ਜਾਓ। ਕਹਿੰਦਾ ਜਿੱਦਣੇ ਤੁਸੀਂ ਸਾਡੇ ਪਿੰਡ ਆਓਗੇ ਇੱਦਾਂ ਦੇ ਕਾਰਜਾਂ ਦੇ ਵਿੱਚ, ਉਸ ਤੋਂ ਬਾਅਦ ਮੈਂ ਕਦੀ ਦਾੜ੍ਹੀ ਕੇਸ ਨਹੀਂ ਕਤਲ ਕਰਾਉਂਦਾ। ਤੇ ਅੱਜ ਇਹ ਮੈਂ ਇਹਨੂੰ ਵੀ ਬੇਨਤੀ ਕਰਕੇ ਜਾਊਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਰਗੇ ਜਿੰਨੇ ਵੀ ਨੌਜਵਾਨ ਹੋਣਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਵੱਡਾ ਸਮਾਗਮ ਤੁਹਾਡੇ ਨਗਰ ਤੋਂ ਉਲੀਕਣਾਗਾ, ਸਾਰੇ ਜਣਿਆਂ ਨੇ ਰਲ ਮਿਲ ਕੇ ਗੁਰਦੁਆਰਾ ਕਮੇਟੀ ਦੇ ਸਹਿਯੋਗ ਨਾਲ, ਜਿਸ ਦੇ ਵਿੱਚ ਕੋਸ਼ਿਸ਼ ਕਰਾਂਗੇ ਜਥੇਦਾਰ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਤੁਹਾਡੇ ਨਗਰ ਆਉਣ ਅਤੇ ਆਪਾਂ ਬੱਚਿਆਂ ਨੂੰ ਚੰਗੇ ਇਨਾਮ ਸਨਮਾਨ ਦੇ ਤੌਰ ਤੇ ਦਈਏ, ਤੇ ਉਹ ਨੌਜਵਾਨ ਜਿਹੜੇ ਪ੍ਰਣ ਕਰਨਗੇ ਕਿ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰਾਉਣਗੇ, ਉਹਨਾਂ ਨੂੰ ਆਪਾਂ ਦਸਤਾਰਾਂ ਨਾਲ ਸਨਮਾਨਿਤ ਕਰਾਂਗੇ। ਤਕਰੀਬਨ ਤੁਸੀਂ ਵਿਰਸਾ ਸੰਭਾਲ ਸਰਦਾਰੀ ਲਹਿਰ ਦੀਆਂ ਸਾਰੀਆਂ ਹੀ ਸੇਵਾਵਾਂ ਬਾਰੇ ਜਾਣਕਾਰੀ ਤੁਹਾਨੂੰ ਹੈਗੀ ਹੈ। ਤੇ ਗੁਰੂ ਸਾਹਿਬ ਕਿਰਪਾ ਕਰੇ ਸਾਨੂੰ ਤੁਹਾਨੂੰ ਸਾਰਿਆਂ ਨੂੰ ਜੀ ਰਲ ਮਿਲ ਕੇ ਗੁਰਸਿੱਖੀ ਜੀਵਨ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਅੱਜ ਦਾ ਜਿਹੜਾ ਦਸਤਾਰ ਮੁਕਾਬਲਾ ਅਸੀਂ ਕਰਵਾਉਣ ਜਾ ਰਹੇ ਹਾਂ, ਕੀਤਾ ਹੈ।
ਜਿੱਥੇ ਤੁਹਾਨੂੰ ਨਗਦ ਇਨਾਮ ਮਿਲਣੇ ਨੇ, ਉੱਥੇ ਹੀ ਸੋਹਣੇ ਸੋਹਣੇ ਗਿਫਟ ਵੀ ਮਿਲਣੇ ਨੇ। ਇਹ ਸਹਿਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੀਪ ਸਿੰਘ ਗਿੱਲ ਦੇ ਪਰਿਵਾਰ ਵੱਲੋਂ, ਜੋ ਸਭ ਤੋਂ ਵੱਡੀ ਸੇਵਾ ਅੱਜ ਦੇ ਸਮਾਗਮ ਦੇ ਲਈ ਦਿੱਤੀ ਗਈ ਹੈ। ਸਾਡੇ ਵਿਚਕਾਰ ਸਤਿਕਾਰਯੋਗ ਬਾਬਾ ਦਲਵੀਰ ਸਿੰਘ ਜੀ, ਹੈੱਡ ਗ੍ਰੰਥੀ ਬਾਬਾ ਜੋਗਾ ਸਿੰਘ ਜੀ, ਸਤਿਕਾਰਯੋਗ ਸਰਪੰਚ ਸਾਹਿਬ ਸਰਪੰਚ ਸੁਖਦੇਵ ਸਿੰਘ ਜੀ ਕਾਲਾ, ਬਾਬਾ ਕਰਮਜੀਤ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ ਖਾਲਸਾ, ਬਾਬਾ ਗੁਰਪ੍ਰੀਤ ਸਿੰਘ ਜੀ ਖਾਲਸਾ, ਸਰਦਾਰ ਬਲਵਿੰਦਰ ਸਿੰਘ ਜੀ, ਨਾਲ ਹੀ ਸਾਰੇ ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਮੁਕਾਬਲੇ ਵਿੱਚ ਸਹਿਯੋਗ ਦਿੱਤਾ। ਸੋ ਬੱਚਿਓ, ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਦਸਤਾਰਾਂ ਸਜਾਈਆਂ ਨੇ, ਮੈਨੂੰ ਪਤਾ ਲੱਗਿਆ ਵੀ ਤੁਹਾਡੇ ਵਿਚਕਾਰ ਜਿਹੜੇ ਗੁਰਬਾਣੀ ਦੀ ਸੰਥਿਆ ਲੈਂਦੇ ਨੇ ਉਹ ਅਦਰ ਕਮਿਊਨਿਟੀ ਦੇ ਬੱਚੇ ਵੀ ਨੇ, ਜਿਵੇਂ ਹਿੰਦੂ ਕਮਿਊਨਿਟੀ ਦੇ, ਜਿਵੇਂ ਸਾਡੀ ਬੀਬੀ ਜੀ ਨੇ ਦੱਸਿਆ ਸੀ। ਤੇ ਗੋਪੀ ਕੁਮਾਰ, ਇਹ ਕਿਹੜਾ ਬੱਚਾ? ਹੱਥ ਖੜਾ ਕਰੇ ਜਾਂ ਖੜੇ ਹੋ ਜਾਓ। ਇਸ ਜਵਾਨ ਦੇ ਲਈ ਪਹਿਲਾਂ ਇੱਕ ਜੈਕਾਰਾ ਲਾਓ। ਤੁਹਾਡੇ ਵਿਚਕਾਰ ਮੁਸਲਮਾਨਾਂ ਦੀ ਵੀ ਕੁੜੀ ਹੈ, ਭਾਵੇਂ ਨਹੀਂ ਆਈ ਪਰ ਮੈਂ ਦੇਖਿਆ ਸਾਡੇ ਕੋਲ ਕਈ ਵਾਰੀ ਇਨਾਮ ਵੀ ਪ੍ਰਾਪਤ ਕੀਤਾ ਉਹਨੇ। ਇਹ ਜੈਕਾਰਾ ਲਾਉਣ ਦਾ ਕਾਰਨ ਇਹ ਸੀ, ਬੈਠ ਜਾਓ ਬੱਚੇ, ਇਤਿਹਾਸ ਤੇ ਗੁਰਬਾਣੀ ਬਹੁਤ ਕੰਠ ਹੈ ਬੱਚੇ ਨੂੰ। ਗੋਪੀ ਕੁਮਾਰ ਆ, ਸਿੰਘੋ ਤੁਸੀਂ ਵੀ ਧਿਆਨ ਦਿਓ, ਗੋਪੀ ਕੁਮਾਰ ਹੈ। ਪਰ ਧੰਨਵਾਦ ਹੈ ਇਹਨਾਂ ਦੇ ਮਾਤਾ ਪਿਤਾ ਦਾ, ਇਹਨਾਂ ਦੇ ਟੀਚਰਾਂ ਦਾ ਕਿ ਇਹਨਾਂ ਨੇ ਗੁਰਬਾਣੀ ਪ੍ਰਤੀ ਆਪਣਾ ਉਤਸ਼ਾਹ ਦਿਖਾਇਆ, ਆਪਣੀ ਇੰਟਰਸਟ ਦਿਖਾਇਆ ਤੇ ਇਹਨਾਂ ਨੇ ਚੰਗੀ ਸਿੱਖਿਆ ਪ੍ਰਾਪਤ ਕਰਕੇ ਅੱਗੇ ਚੰਗੇ ਚੰਗੇ ਜਿੱਥੇ ਵੀ ਜਾਂਦਾ ਇਨਾਮ ਪ੍ਰਾਪਤ ਕਰਦਾ। ਸੋ ਹੁਣ ਮੈਂ ਇੱਕ ਵਾਰੀ ਫੇਰ ਤੋਂ ਸਾਰੇ ਹੀ ਪ੍ਰਬੰਧਕਾਂ ਦਾ ਧੰਨਵਾਦ ਕਰੂੰਗਾ, ਵਿਸ਼ੇਸ਼ ਤੌਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਾਲ ਹੀ ਸਾਡੇ ਜਿਨ੍ਹਾਂ ਦੇ ਅੱਜ ਵਿਸ਼ੇਸ਼ ਤੌਰ ਤੇ ਸਮਾਗਮ ਉਲੀਕਿਆ, ਵੱਡੇ ਘੱਲੂਘਾਰਾ ਸੇਵਾ ਸੁਸਾਇਟੀ, ਨਾਲ ਹੀ ਵਿਸ਼ੇਸ਼ ਸਹਿਯੋਗ ਗੁਰਦੀਪ ਸਿੰਘ ਜੀ ਗਿੱਲ ਤੇ ਜਿੰਨੇ ਵੀ ਸਾਡੇ ਸਰਪੰਚ ਸਾਹਿਬ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ, ਜਿੰਨੇ ਵੀ ਸਾਡੇ ਸਤਿਕਾਰਯੋਗ ਬਾਬਾ ਜੀ, ਸਾਡੀ ਸੰਸਥਾ ਦੇ ਜਿੰਨੇ ਵੀ ਸਾਡੇ ਪ੍ਰਬੰਧਕ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਕਰਾਂਗੇ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਸੰਸਥਾ ਦੇ ਚੀਫ ਐਡਵਾਈਜ਼ਰ ਅਮਨਦੀਪ ਸਿੰਘ ਜੀ ਰਤਨ ਅਤੇ ਨਾਲ ਹੀ ਸਾਡੇ ਪੱਤਰਕਾਰ ਭਾਈਚਾਰੇ ਚੋਂ ਜਿੰਨੇ ਵੀ ਬਾਹਰ ਖੜੇ ਨੇ, ਕਿਰਪਾ ਕਰਕੇ ਅੰਦਰ ਆ ਜਾਓ। ਆਪਾਂ ਰਿਜ਼ਲਟ ਅਨਾਉਂਸ ਕਰ ਰਹੇ ਹਾਂ। ਰਿਜ਼ਲਟ ਅਨਾਉਂਸ ਕਰਨ ਤੋਂ ਬਾਅਦ ਨਾਲ ਦੀ ਨਾਲ ਹੀ ਗੱਤਕੇ ਦੀ ਜਿਹੜੀ ਡੈਮੋ ਆ ਉਹ ਵੀ ਹੋਵੇਗੀ। ਇੱਕ ਪੰਥ ਦੋ ਕਾਜ ਹੋਣਗੇ, ਇੱਕ ਦਸਤਾਰ ਮੁਕਾਬਲਾ, ਇੱਕ ਗੱਤਕਾ ਦਿਵਸ। ਆਪਾਂ ਦੋਵੇਂ ਹੀ ਇਹ ਸਾਂਝੇ ਤੌਰ ਤੇ ਮਨਾ ਰਹੇ ਹਾਂ। ਗੁਰੂ ਸਾਹਿਬ ਤੁਹਾਡੇ ਸਾਰਿਆਂ ਤੇ ਕਿਰਪਾ ਕਰਨ, ਤੁਹਾਨੂੰ ਨਾਮਦਾਨ ਬਖਸ਼ਣ, ਵਿੱਦਿਆ ਦਾਨ ਬਖਸ਼ਣ, ਪੜ੍ਹ ਲਿਖ ਕੇ ਤੁਸੀਂ ਦੇਸ਼ ਕੌਮ ਦੇ ਸੇਵਾਦਾਰ ਬਣੋ। ਤੁਹਾਡੇ ਟੀਚਰ ਸਾਹਿਬਾਨਾਂ ਦਾ ਧੰਨਵਾਦ, ਇਸ ਸਿੰਘ ਦਾ ਧੰਨਵਾਦ ਜਿਹੜੇ ਜਿਨ੍ਹਾਂ ਦੇ ਬਦੌਲਤ ਅਸੀਂ ਇੱਥੇ ਆਏ ਹਾਂ। ਤੇ ਅੱਜ ਤੋਂ ਬਾਅਦ ਸਾਰੇ ਅਰਦਾਸ ਕਰਕੇ ਜਾਇਓ ਕਿ ਅੱਜ ਤੋਂ ਬਾਅਦ ਇਹ ਵੀ ਪੂਰਨ ਤੌਰ ਤੇ ਸਰਦਾਰ ਬਣ ਜਾਵੇ।
ਗਿਆਰਾਂ ਸਾਲ ਦੇ ਬੱਚਿਆਂ ਤੱਕ ਜਿੰਨੇ ਵੀ ਨੇ ਜੀ, ਉਹਨਾਂ ਦਾ ਸਨਮਾਨ ਹੋਊਗਾ ਜੀ। ਥੋੜੇ ਥੋੜੇ ਰਿਜ਼ਲਟ ਅਨਾਉਂਸ ਕਰ ਰਿਹਾ ਜੀ, ਮੈਂ ਨਤੀਜਾ ਐਲਾਨ ਰਿਹਾ। ਤੀਸਰਾ ਸਥਾਨ ਹਾਸਲ ਕਰਿਆ ਜੀ, ਤੀਸਰਾ ਸਥਾਨ। ਗਰੁੱਪ ਫੋਟੋ ਹੀ ਹੋਊ ਜੀ ਇਸ ਬੱਚੇ ਦੀ, ਇਕੱਲੇ ਇਕੱਲੇ ਨਾ ਕਰਾਇਓ, ਗਰੁੱਪ ਫੋਟੋ ਇੱਕ ਕਰਦੇ ਜੀ ਆਪਾਂ। ਜਸ਼ਨਦੀਪ ਸਿੰਘ ਸਨ of Davinder Singh ਨੇ ਤੀਸਰਾ ਸਥਾਨ ਹਾਸਲ ਕਰਿਆ ਜੀ। ਸਤਿ ਸ੍ਰੀ ਅਕਾਲ। ਆਓ ਜੀ ਬੇਟਾ ਜੀ, ਆਓ। ਤਿੰਨਾਂ ਬੱਚਿਆਂ ਦੀ ਇਸ ਗਰੁੱਪ ਦਿਆਂ ਦੀ ਫੋਟੋ ਇਕੱਠੀ ਹੋਊਗੀ ਜੀ। ਹਾਸਲ ਕਰਿਆ ਜੀ ਜਸਕੀਰਤ ਸਿੰਘ ਸਨ of Gurdeep Singh. Sat Sri ਅਕਾਲ। ਹਾਸਲ ਕਰਿਆ ਜੀ, ਪਹਿਲਾ ਸਥਾਨ ਹਾਸਲ ਕਰਿਆ ਜੀ ਗੁਰ ਸਾਹਿਬ ਜੋਤ ਸਿੰਘ, ਗੁਰ ਸਾਹਿਬ ਜੋਤ ਸਿੰਘ। ਹਾਂਜੀ, ਪਹਿਲਾ ਇਨਾਮ ਜੀ ਗੁਰ ਸਾਹਿਬ ਜੋਤ ਸਿੰਘ ਸਨ of Gulzar Singh. Jeet Singh. ਦੂਸਰਾ ਸਥਾਨ ਹਾਸਲ ਕਰਿਆ ਜੀ ਨਵਜੋਤ ਸਿੰਘ। ਸਤਿ ਸ੍ਰੀ ਅਕਾਲ। ਪਹਿਲਾ ਸਥਾਨ ਹਾਸਲ ਕਰਿਆ ਜੀ ਜਗਵਿੰਦਰ ਸਿੰਘ। ਸਤਿ ਸ੍ਰੀ ਅਕਾਲ। ਪੰਦਰਾਂ ਤੋਂ ਅਠਾਰਾਂ ਸਾਲ ਤੱਕ ਦੇ ਵਿਦਿਆਰਥੀ ਨੇ ਤੀਸਰਾ ਸਥਾਨ ਹਾਸਲ ਕਰਿਆ ਜੀ ਅਮਰਿੰਦਰ ਸਿੰਘ। ਸਤਿ ਸ੍ਰੀ ਅਕਾਲ। ਦੂਸਰਾ ਸਥਾਨ ਹਾਸਲ ਕਰਿਆ ਜੀ ਗੁਰਸੇਵਕ ਸਿੰਘ।
ਸਤਿ ਸ੍ਰੀ ਅਕਾਲ। ਪਹਿਲਾ ਸਥਾਨ ਹਾਸਲ ਕਰਿਆ ਜੀ, ਪਹਿਲਾ ਸਥਾਨ ਹਾਸਲ ਕਰਿਆ ਜੀ ਪਲਵਿੰਦਰ ਸਿੰਘ। ਸਤਿ ਸ੍ਰੀ ਅਕਾਲ। ਇਹਨਾਂ ਤਿੰਨਾਂ ਕਿ ਕੱਲੇ ਕੱਲੇ ਬੱਚੇ ਨੂੰ ਕੋਈ ਰਹਿਣਾ ਨਹੀਂ ਚਾਹੀਦਾ ਜੀ, ਸਾਰੇ। ਹਾਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਜੀ ਜਿਨ੍ਹਾਂ ਨੇ ਦਸ ਦਿਨ ਇਸ ਕੈਂਪ ਦੇ ਵਿੱਚ ਭੂਮਿਕਾ ਨਿਭਾਈ ਆ, ਪ੍ਰਭਪਿੰਦਰ ਸਿੰਘ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਕਿ ਉਹ
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.